ਅਲੀਵਾਲ ਰੋਡ ਤੇ ਜੀ ਅਜੇ ਇਲੈਕਟ੍ਰੋਵਰਲਡ ਦਾ ਗੋਦਾਮ ਆ, ਉਹਨੂੰ ਸਾਨੂੰ ਪਤਾ ਲੱਗਾ ਹੈ ਵੀ ਅੱਗ ਲੱਗੀ ਹੈ। ਅਸੀਂ ਇੱਥੇ ਤੇ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਨੂੰ ਬੁਲਾਇਆ ਵਾ। ਨੁਕਸਾਨ ਦਾ ਅੰਦਾਜ਼ਾ ਤੇ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ।
ਸਰ, ਕਿਸ ਚੀਜ਼ ਦੀ ਦੁਕਾਨ ਸੀ, ਦੁਕਾਨ ਤੇ?
ਇਲੈਕਟ੍ਰੋਵਰਲਡ ਹੈ ਜੀ, ਇਹ ਏਸੀ ਨੇ, ਫਰਿੱਜਾਂ ਵਾ, ਏਸੀ ਆ, ਬਾਕੀ ਉਹ ਹੋਰ ਵੀ ਸਮਾਨ ਹੈਗਾ ਇਹਨਾਂ ਦਾ ਇਲੈਕਟ੍ਰੋਨਿਕ ਦਾ।
ਸਰ, ਕਿੰਨੇ ਕੁ ਵਜੇ
7, 7:30 ਦੇ ਕਰੀਬ ਦੀ ਗੱਲ ਹੈ।
ਸਰ, ਕਿਸ ਚੀਜ਼ ਦੀ ਹੈ?
ਅਲੀਵਾਲ ਰੋਡ ਹੈ ਜੀ।
ਪਤਾ ਨਹੀਂ ਭਾਈ, ਸ਼ਾਰਟ ਸਰਕਟ ਕਰਕੇ ਹੋ ਸੀ, ਪਤਾ ਨਹੀਂ ਸਾਨੂੰ ਨਹੀਂ ਲੱਗਾ ਪਤਾ। ਚਲੋ ਆ ਗਏ ਟਾਈਮ ਸਿਰ, ਬਚਾਅ ਹੋ ਗਿਆ ਟਾਈਮ ਤੇ।
ਕਾਹਦੀ ਦੁਕਾਨ ਕਰ?
ਇਲੈਕਟ੍ਰੋਨਿਕਸ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਪਤਾ ਨਹੀਂ, ਇਹਦੇ ਚੈੱਕ ਕਰਾਂ ਕੀ ਨੁਕਸਾਨ ਹੈ ਕੀ ਨਹੀਂ। ਤਕਰੀਬਨ 20-25 ਲੱਖ ਦਾ ਸਮਾਨ ਹੈ ਇਹ ਅੰਦਰ।
ਤੁਹਾਨੂੰ ਕਿਦੋਂ ਪਤਾ ਲੱਗਾ?
ਤਾਂ ਤਾਂ 8 ਵਜੇ ਲੱਗੇ ਜਦੋਂ ਅੱਗ ਲੱਗੀ, ਨਾਲ ਹੀ ਪਤਾ ਲੱਗਿਆ ਅੱਗ ਜ਼ਿਆਦਾ ਸੀ। ਚਲੋ ਅੱਗੇ ਬਚਾ ਰਿਹਾ ਕਾਫੀ।
ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ।
ਭਾਜੀ, ਕੀ ਨਾਮ ਤੁਹਾਡਾ?
ਓਂਕਾਰ ਸਿੰਘ, ਫਾਇਰ ਅਫਸਰ ਬਟਾਲਾ ਜੀ।
ਜਿਹੜੀ ਆ ਅਗਲੀ ਘਟਨਾ ਇਹ ਕਿੱਥੇ ਕੀ ਕੀ ਕਾਰਨ?
ਇਹ ਸਾਨੂੰ ਅੰਮ੍ਰਿਤਸਰ ਫਾਇਰ ਬ੍ਰਿਗੇਡ ਨੇ ਕਾਲ ਦਿੱਤੀ ਹੈ ਜੀ ਕਿ ਅਲੀਵਾਲ ਰੋਡ ਤੇ ਗਿੱਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗੋਦਾਮ ਆ, ਉਹਦੇ ਵਿੱਚ ਅੱਗ ਲੱਗੀ ਹੈ ਤੇ ਤਕਰੀਬਨ ਸਾਨੂੰ 8:07 ਤੇ ਸੂਚਨਾ ਮਿਲੀ ਆ। ਮੌਕੇ ਤੇ ਅਸੀਂ ਦੋ ਗੱਡੀਆਂ ਲੈ ਕੇ ਆਏ ਆ ਤੇ ਅੱਗ ਬੁਝਾਉਣੀ ਸਟਾਰਟ ਕੀਤੀ ਆ ਤੇ ਸਮਝ ਲਓ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ 'ਚ ਆ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਨੁਕਸਾਨ ਦਾ ਤਾਂ ਇਦਾਂ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਇਲੈਕਟ੍ਰੋਨਿਕ ਦਾ ਸਮਾਨ ਆ, ਇਹਦੀ ਕੀ ਕੋਸਟ ਹੈ ਇਹ ਮਾਲਕਾਂ ਨੂੰ ਪਤਾ ਹੋ ਸਕਦੀ ਹੈ।
ਕੋਈ ਏਸੀ ਵਗੈਰਾ ਕੁਛ?
ਏਸੀ ਵੀ ਆ, ਫ੍ਰਿਜ ਵੀ ਆ, ਹੋਰ ਵੀ ਬਿਜਲੀ ਦਾ ਕਈ ਤਰ੍ਹਾਂ ਦਾ ਸਮਾਨ।
ਕਿਹਦੀ ਦੁਕਾਨ ਹੈ?
ਹਾਂਜੀ?
ਦੁਕਾਨ ਦਾ ਪਤਾ ਕਿਹਦੀ ਹੈ, ਪਤਾ ਕਿਤਾਬ?
ਨਹੀਂ, ਇਹ ਹਾਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕੇ ਜੀ, ਅਸੀਂ ਤਾਂ ਸਿਰਫ ਅੱਗ ਬੁਝਾਉਣ 'ਚ ਲੱਗੇ ਹਾਂ।
Thank you.